ਪਹਿਲੀ ਮੁਲਾਕਾਤ ਤੁਹਾਡੀ ਤੇ Jaswinder Bhalla ਜੀ ਦੀ ਕਿਵੇਂ ਹੋਈ, ਕਿੱਥੇ ਹੋਈ, ਕਿਵੇਂ ਤੁਸੀਂ ਦੋਸਤ ਬਣੇ?
ਬਹੁਤ ਅੱਲ੍ਹੜ ਤੇ ਕੱਚੀ ਉਮਰ ਹੁੰਦੀ ਹੈ 16-17 ਸਾਲ, ਤੇ ਮੈਂ 16 ਸਾਲ ਦਾ ਸੀ, ਭੱਲਾ ਸਾਹਿਬ 17 ਸਾਲ ਦੇ ਸੀਗੇ 1977 ਦੇ ਵਿੱਚ, ਕਿਉਂਕਿ 60 'ਚ ਪੈਦਾ ਹੁੰਦੇ, ਮੈਂ 61 'ਚ ਪੈਦਾ ਹੋਇਆ। ਤੇ ਮੈਂ 10ਵੀਂ ਕੀਤੀ ਸੀ, ਭੱਲਾ ਸਾਹਿਬ ਨੇ 10ਵੀਂ ਕੀਤੀ ਸੀ 76 'ਚ, ਤੇ 77 'ਚ ਇਹਨਾਂ ਨੇ ਪਹਿਲਾਂ ਗੌਰਮੈਂਟ ਕਾਲਜ ਲੁਧਿਆਣੇ ਇੱਕ ਸਾਲ ਪ੍ਰੈਪ ਕਰਦੇ ਸੀ, ਉਹ 11ਵੀਂ ਨੂੰ ਪ੍ਰੈਪ ਕਹਿੰਦੇ ਸੀ।
ਜੀ।
ਤਾਂ ਇਹਨਾਂ ਦਾ ਇੱਕ ਅਨਫੋਰਚੂਨੇਟਲੀ ਸਕੂਟਰ ਐਕਸੀਡੈਂਟ ਹੋ ਗਿਆ ਸੀ ਤੇ ਡਰੋਪ ਕਰਨਾ ਪੈ ਗਿਆ ਸਾਲ। ਸੋ ਇਹ ਮੈਟ੍ਰਿਕ ਵਾਲੇ ਆਧਾਰ 'ਤੇ ਹੀ ਮੇਰੇ ਜਮਾਤੀ ਬਣਦੇ ਆ ਅਗਸਤ 1977 'ਚ ਖੁਸ਼ੀ, ਪੂਰੇ 48 ਸਾਲ ਪਹਿਲਾਂ, ਲਗਭਗ 5 ਦਹਾਕੇ ਪਹਿਲਾਂ।
ਜੀ।
ਤੇ ਇੱਕੋ ਸੈਕਸ਼ਨ, ਇੱਕੋ ਕਲਾਸ, PAU ਦਾ ਵਿਹੜਾ, ਖੇਤੀਬਾੜੀ ਕਾਲਜ। ਉੱਥੇ ਅਸੀਂ ਜਮਾਤੀ ਬਣਦੇ ਹਾਂ। ਜਦੋਂ ਸਾਡੇ ਇੰਚਾਰਜ ਪ੍ਰੋਫੈਸਰ, ਸਾਡੇ ਜੋ ਡਾਂਸ ਡਰਾਮਾ ਮਿਊਜ਼ਿਕ ਕਲੱਬ DDMC ਬੋਲਦੇ ਸੀ, ਉਹਦੇ ਪ੍ਰਧਾਨ ਵੀ ਸੀ, ਸਾਡੇ ਸੋਇਲ ਦੇ ਪ੍ਰੋਫੈਸਰ ਵੀ ਸੀ ਡਾਕਟਰ ਕੇਸ਼ਵ ਰਾਮ ਸ਼ਰਮਾ, ਬੜੇ ਟੈਲੈਂਟਡ ਬੰਦੇ ਸੀ, ਸਾਡੇ ਗੁਰੂ ਸੀ।
ਜੀ।
ਉਹਨਾਂ ਨੇ ਕਲਾਸ 'ਚ ਹੱਥ ਖੜ੍ਹੇ ਕਰਾਏ ਵੀ ਦੱਸੋ ਤੁਹਾਡੇ ਐਕਸਟਰਾ ਕਰਿਕੂਲਰ ਸ਼ੌਕ ਕਿਹੜੇ ਆ ਪੜ੍ਹਾਈ ਦੇ ਨਾਲ ਨਾਲ। ਤਾਂ ਮੈਂ ਹੱਥ ਖੜ੍ਹਾ ਕੀਤਾ ਥੀਏਟਰ ਵਿੱਚ, ਕਿਉਂਕਿ ਮੈਨੂੰ ਬਚਪਨ ਦੇ ਵਿੱਚ ਥੀਏਟਰ ਵਿੱਚ ਕੰਮ ਕਰਨ ਦਾ ਮੌਕਾ ਮਿਲਦਾ ਰਿਹਾ ਸੀ ਵੱਡੇ ਭਰਾਵਾਂ ਦੀ ਰਹਿਨਮਾਈ 'ਚ।
ਓਕੇ।
ਤੇ ਭੱਲਾ ਸਾਹਿਬ ਨੇ ਹੱਥ ਖੜ੍ਹਾ ਕੀਤਾ ਗਾਇਕੀ 'ਚ, ਬਹੁਤ ਅੱਛੇ ਗਾਇਕ ਸੀ। 8ਵੀਂ 9ਵੀਂ 'ਚ ਪੜ੍ਹਦੇ ਇਹਨਾਂ ਨੇ, ਉਹਨਾਂ ਦਿਨਾਂ 'ਚ ਦੱਸਦੇ ਆ ਘਰ ਦੇ ਵੀ ਕੇ ਦੀਪ ਸਾਹਿਬ ਦਾ ਗੀਤ ਹੁੰਦਾ ਸੀਗਾ, ਤਾਜ਼ੇ ਸਮੋਸੇ ਖਾ ਲਓ, ਉਹ ਇਹਨਾਂ ਨੇ ਗੀਤ ਗਾਇਆ ਕਰਨਾ ਤੇ ਉਹ ਗੀਤ ਬੜਾ ਹਿੱਟ ਜਿਹਾ ਰਹਿਣਾ। ਰਾਮਲੀਲਾ 'ਚ ਫਰਮਾਇਸ਼ ਆਇਆ ਕਰਨੀ, Jaswinder Bhalla ਬਾਲ ਕਲਾਕਾਰ ਬੁਲਾਓ। ਤੇ ਕਹਿੰਦੇ ਆ ਵੀ 8ਵੀਂ 9ਵੀਂ ਪੜ੍ਹਦਿਆਂ ਰੇਡੀਓ 'ਤੇ ਵੀ ਗਾਇਆ ਸੀ, ਡਾਲਡੇ ਦੀ ਡੱਬੇ ਦੀ ਢੋਲਕੀ ਬਣਾ ਕੇ ਆਪ ਹੀ ਗਾਉਣਾ ਤੇ ਆਪ ਹੀ ਮਿਊਜ਼ਿਕ ਡਿਜ਼ਾਈਨ ਕਰਨਾ, ਆਪ ਹੀ ਗਾਉਣਾ, ਸ਼ੌਕ ਸੀ ਉਹਦਾ।
ਓਕੇ। ਜੀ।
ਸੋ PAU ਆ ਕੇ ਜਦੋਂ ਉਹਨਾਂ ਨੇ ਗਾਇਕੀ 'ਚ ਹੱਥ ਖੜ੍ਹਾ ਕੀਤਾ, ਮੈਂ ਥੀਏਟਰ 'ਚ ਖੜ੍ਹਾ ਕੀਤਾ ਤੇ ਕਲਾਸ ਫੈਲੋ ਸੀਗੇ ਹੀ। ਅਸੀਂ ਆਪਣਾ ਸਫ਼ਰ ਇੱਦਾਂ ਪੈਰਲਲੀ ਚਲਾਉਂਦੇ ਰਹੇ, ਉਹ ਗਾਇਕੀ 'ਚ ਤੇ ਮੈਂ ਥੀਏਟਰ 'ਚ।
ਜੀ।
ਤੇ ਉਸ ਸਫ਼ਰ ਦੌਰਾਨ ਇਹ ਕਹਿ ਲਓ ਵੀ ਭੱਲਾ ਸਾਹਿਬ ਦੀ ਜਿਹੜੀ ਪ੍ਰਤਿਭਾ ਉਹ ਸੀਗੀ ਲਿਖਣ ਦੀ ਬਹੁਤ ਅੱਛੀ ਤੇ ਕਾਮੇਡੀ ਲਿਖਣ ਦੀ। ਇਹ ਇਹਨਾਂ ਨੇ ਉਦੋਂ ਆਪਦਾ PAU ਵਿੱਚ ਸਿੱਕਾ ਬਣਾਤਾ ਜਦੋਂ ਹਿੱਟ ਗੀਤਾਂ ਦੀਆਂ ਪਰੋਡੀਆਂ ਬਣਾ ਕੇ ਨਾ, ਪੈਰੋਡੀਜ਼ ਲਿਖਣੀ ਤੇ ਉਹ ਆਪ ਗਾਉਣੀ ਤੇ ਉਹ ਆਪ ਹੀ ਉਹਦਾ ਮਿਊਜ਼ਿਕ ਤਿਆਰ ਕਰਕੇ, ਕਿਉਂਕਿ ਗੀਤ ਮੋਸਟਲੀ ਜਿਵੇਂ ਉਹਨਾਂ ਦੇ ਗੁਰਦਾਸ ਮਾਨ ਸਾਹਿਬ ਦੇ ਗੀਤ ਹੁੰਦੇ ਸੀਗੇ, ਕੀ ਬਣੂ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਇਹਨਾਂ ਨੇ ਉਹਨੂੰ ਆਪਣੇ ਮਾਹੌਲ 'ਚ ਢਾਲ ਕੇ ਗਾਇਆ, ਕੀ ਬਣੂ PAU ਦਾ ਇਹ ਡੀਨ ਡਾਇਰੈਕਟਰ ਜਾਣੇ।
ਜੀ।
ਤੇ ਇਸੇ ਤਰ੍ਹਾਂ ਗੀਤ ਹਿੱਟ ਸੀ ਮਾਨ ਸਾਹਿਬ ਦਾ, ਮਾਮਲਾ ਗੜਬੜ ਹੈ, ਉਹ ਵੀ ਇਹਨਾਂ ਨੇ PAU ਮਾਹੌਲ 'ਤੇ ਗੀਤ ਨੂੰ ਢਾਲਿਆ, ਉਹ ਗਾਇਆ ਤੇ ਪੂਰੀਆਂ ਤਾੜੀਆਂ ਵੱਜਣੀਆਂ, ਹੂਟਿੰਗ ਹੋਣੀ ਬਹੁਤ। ਭੱਲਾ ਸਾਹਿਬ ਨੂੰ ਲੋਕਾਂ ਨੇ ਮਤਲਬ ਕਹਿਣਾ ਵੀ ਉਹੀ ਗੀਤ ਗਾ, ਉਹੀ, ਕਿਉਂਕਿ ਜਦੋਂ ਤੁਸੀਂ ਕਾਲਜ ਪੜ੍ਹਦੇ ਨਾ ਖੁਸ਼ੀ, ਕੁੜੀਆਂ ਮੁੰਡੇ ਆਪਸ 'ਚ ਜੁਗਲਬੰਦੀ ਕਰਕੇ, 5 ਕਾਲਜ ਸੀਗੇ, ਹੋਮ ਸਾਇੰਸ ਕਾਲਜ ਕੁੜੀਆਂ ਦਾ ਸਾਰਿਆਂ ਦਾ ਕਰੇਜ਼ ਉੱਥੇ ਜਾਂਦਾ, ਬਾਕੀ ਕਾਲਜ ਮੁੰਡਿਆਂ ਦੇ ਆ, veterinary college, engineering college, agriculture college, ਹਨਾ, ਇੱਕ ਬੇਸਿਕ ਸਾਇੰਸ ਕਾਲਜ ਜਿਹੜਾ ਦੋਨੇ ਮੁੰਡੇ ਕੁੜੀਆਂ ਹੁੰਦਾ ਸੀਗਾ।
ਜੀ। ਹੂੰ।
ਸੋ ਉੱਥੇ ਜਿਹੜਾ ਉਹ ਜੁਗਲਬੰਦੀ ਕਰਕੇ ਹੀਰੋ ਬਣ ਗਏ, ਗਾਇਕ ਬਣ ਗਏ। ਭੱਲਾ ਸਾਹਿਬ ਵਧੀਆ ਉੱਭਰ ਗਏ ਇੱਕ ਪੈਰੋਡੀ ਰਾਈਟਰ ਐਂਡ ਪੈਰੋਡੀ ਗਾਇਕ ਤੌਰ 'ਤੇ। ਤੇ ਮੈਂ ਆਪਦੀ ਜਰਨੀ ਜਿਹੜੀ ਆ ਉਹ ਥੀਏਟਰ ਵਿੱਚ, ਕਿਉਂਕਿ ਬਚਪਨ ਦੇ ਵਿੱਚ ਮੈਨੂੰ ਵੱਡੇ ਭਰਾਵਾਂ ਦੀ ਰਹਿਨਮਾਈ 'ਚ ਬਾਲ ਕਲਾਕਾਰ ਦਾ ਰੋਲ ਚੌਥੀ ਪੜ੍ਹਦੇ ਮਿਲ ਗਿਆ। ਫਿਰ ਮੈਂ ਨਾਟਕਾਂ ਵਿੱਚ ਭਾਗ ਲੈਣ ਲੱਗ ਗਿਆ। ਗੁਰਸ਼ਰਨ ਭਾਈ ਦੇ ਨਾਟਕ ਖੇਡਿਆ ਕਰਨੇ, ਇਨਕਲਾਬੀ ਨਾਟਕ, ਗੱਡਿਆਂ ਸਟੇਜ ਜੁੜ ਕੇ ਪਿੰਡਾਂ 'ਚ ਥੀਏਟਰ ਕਰਿਆ ਕਰਨਾ।
ਜੀ।
ਤਾਂ ਉਹ ਬ੍ਰਦਰ ਜਿਹੜੇ ਆ ਉਹ ਐਕਟਿੰਗ ਵੀ ਕਰਦੇ ਸੀ, ਕੁਛ ਐਂਕਰਿੰਗ ਵੀ ਕਰਦੇ ਸੀਗੇ। ਉਹਨਾਂ ਦੀ ਮੈਨੂੰ ਇੱਕ ਘਰ 'ਚ ਮਾਹੌਲ ਜਿਹਾ ਮਿਲ ਗਿਆ।
ਹੂੰ।
ਤੇ ਉਹਦੇ ਕਰਕੇ ਮੈਂ 9ਵੀਂ 'ਚ ਪੜ੍ਹਦੇ ਨੇ ਆਪਣੇ ਸਕੂਲ ਗਵਰਨਮੈਂਟ ਹਾਈ ਸਕੂਲ ਲੋਹੀਆਂ 'ਚ ਇੱਕ ਨਾਟਕ ਜਿਹੜਾ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ 'ਤੇ ਸੀਗਾ, ਭਾਈ ਮਲਕ ਭਾਗੋ ਤੇ ਭਾਈ ਲਾਲੋ ਦੀ ਸਟੋਰੀ ਸੀਗੀ, ਇਹ ਲਹੂ ਕਿਸ ਦਾ ਹੈ, ਉਹ ਨਾਟਕ ਮੈਂ ਨਿਰਦੇਸ਼ਿਤ ਕੀਤਾ, 9ਵੀਂ 'ਚ ਪੜ੍ਹਦੇ ਨੇ।
ਜੀ। ਹੂੰ।
ਤਾਂ ਇਸ ਕਰਕੇ ਝਾਕਾ ਖੁੱਲ੍ਹ ਗਿਆ। ਤੇ PAU ਪਹੁੰਚ ਕੇ ਵੀ ਪ੍ਰੋਫੈਸਰ ਨੂੰ ਮੈਂ ਕਿਹਾ ਜੀ ਮੈਂ ਇਤਿਹਾਸਕ ਨਾਟਕ ਖੇਡਣੇ ਆ, ਸਰਹੰਦ ਦੀ ਦੀਵਾਰ ਖੇਡਿਆ, ਜਫਰਨਾਮਾ ਖੇਡਿਆ, ਯਾਨੀ ਉਹ ਨਾਟਕ ਖੇਡੇ ਜਿਹੜੇ ਮੈਂ ਆਪ ਬਚਪਨ 'ਚ ਪਹਿਲਾਂ ਖੇਡੇ ਸੀਗੇ। ਸੋ ਮੈਂ ਥੀਏਟਰ 'ਚ ਅੱਗੇ ਵਧੀ ਗਿਆ। ਫਿਰ ਭੱਲਾ ਸਾਹਿਬ ਤੇ ਮੈਂ ਦੋਨੋਂ ਰਲ ਕੇ ਥੀਏਟਰ ਕਰਨ ਲੱਗੇ। ਭੱਲਾ ਸਾਹਿਬ ਨੇ ਲੀਡ ਰੋਲ ਕੀਤੇ, ਮਤਲਬ ਮੈਨੂੰ ਯਾਦ ਆ ਔਲਖ ਸਾਹਿਬ ਦਾ ਨਾਟਕ ਹੁੰਦਾ ਸੀਗਾ ਤੂੜੀ ਵਾਲਾ ਕੋਠਾ, ਸੰਤੂ, ਮੈਂ ਉਹਨਾਂ ਦਾ ਬੇਟਾ ਬਣਿਆ।
ਹੂੰ।
ਫਿਰ ਇੱਕ ਰਮਾਇਣ ਹੋਰ, ਫਿਰ ਅੰਨੇ ਨਿਸ਼ਾਨਚੀ, ਉਹ 'ਚ ਫੱਟੇ ਚੱਕ ਬਣੇ, ਮੈਂ ਹੇਤਰਾਮ ਬਣਿਆ। ਬੜਾ ਅੱਛਾ ਕਰੈਕਟਰ ਸੀ ਭੱਲਾ ਸਾਹਿਬ ਦਾ। ਸੋ ਥੀਏਟਰ ਅਸੀਂ ਇਕੱਠੇ ਕਰਨ ਲੱਗੇ।
ਜੀ।
ਥੀਏਟਰ ਵਿੱਚ ਵੀ ਭੱਲਾ ਸਾਹਿਬ ਨੇ ਅੱਜ ਚੰਗਾ ਲੋਹਾ ਬਣਾ ਲਿਆ ਐਜ਼ ਅ ਕਲਾਕਾਰ ਵੀ।
ਹੂੰ।
ਤੇ ਇਹ ਕਰਦੇ ਕਰਦੇ 81 ਜਦੋਂ ਆ ਗਿਆ, ਉਦੋਂ ਸਾਨੂੰ ਇੱਕ ਬ੍ਰੇਕ ਮਿਲੀ ਕਿ ਜਦੋਂ ਅਸੀਂ ਦੋਵਾਂ ਰਲ ਕੇ ਭੰਡਾਂ ਦੀਆਂ ਨਕਲਾਂ ਸਟੇਜ 'ਤੇ ਕੀਤੀਆਂ ਆਪਦੀ ਆਊਟਗੋਇੰਗ ਫੇਅਰਵੈਲ ਪਾਰਟੀ 'ਚ ਸਟੇਜ 'ਤੇ।
ਹੂੰ।
ਉਹ ਸਾਡੀ ਆਈਟਮ ਬੜੀ ਹਿੱਟ ਲੱਗੀ ਲੋਕਾਂ ਨੂੰ। ਸਾਡੇ ਜਿਹੜੇ ਡੀਨ ਡਾਇਰੈਕਟਰ ਸੀਗੇ ਉਹਨਾਂ ਨੇ ਸਾਨੂੰ ਪਿਆਰ ਕੀਤਾ ਆ ਕੇ, ਉਹਨਾਂ ਕਿਹਾ ਵੀ ਤੁਸੀਂ ਤਾਂ ਇਹ ਕਮੇਡੀ ਜਿਹੜੀ ਆ ਇਹਦੇ ਜ਼ਰੀਏ ਪੰਜਾਬ ਦੇ ਸੱਭਿਆਚਾਰ ਨੂੰ ਬਚਾ ਕੇ ਰੱਖ ਲਿਆ।
ਜੀ।
ਤੇ ਗੁਰਭਜਨ ਗਿੱਲ ਜੀ ਨੇ ਆਰਟੀਕਲ ਛਾਪਤਾ ਪੰਜਾਬੀ ਟ੍ਰਿਬਿਊਨ 'ਚ, ਖੁਰਦੇ ਸੱਭਿਆਚਾਰ ਦੇ ਰਾਖੇ ਮਾਡਰਨ ਭੰਡ ਭੱਲਾ ਤੇ ਬਾਲ ਮੁਕੰਦ।
ਹੂੰ।
ਇੱਦਾਂ ਅਸੀਂ PU ਤੋਂ ਬਾਹਰ ਆ ਗਏ।
ਓਕੇ।